ਹਰ ਰਸਨ ਵਸਾਇ ਸ਼ਬਦ ਗੁਰੂ ਪੜਤਾ ਹਰ ਰਸਨ ਵਸਾਇਓ ਹਰ ਰਸਨ ਵਸਾਇਓ ਮਨ ਜੋੜ ਕਰ ਸੋ ਜਸ ਵਖਾਣਿਓ ਭਗਤ ਜੋਗ ਕੋ।
ਅੱਜ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਆਪਾਂ।
ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਦੇ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਦੇ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਦੇ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ। ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਵਾਹਿਗੁਰੂ ਜੀ ਬਾਬਾ ਜੀ ਸੁੰਦਰ ਮਹੱਲੇ ਆਇਓ ਭੈਣ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ ਸੁੰਦਰ ਮਹੱਲੇ ਆਇਓ ਵੀਰ ਜੀ ਆਇਓ ਬਾਬਾ ਜੀ ਦਾ ਰੁਮਾਲਾ ਸਾਹਿਬ ਬਾਬਾ ਜੀ।
ਰਮਾਲੇ ਆਜੋ ਵੀਰ ਜੀ ਆਜੋ ਆਜੋ ਭੈਣ ਜੀ ਆਜੋ ਬਾਬਾ ਜੀ ਦਾ ਰਮਾਲਾ ਸਾਹਿਬ ਬਾਬਾ ਜੀ ਦਾ ਰਮਾਲੇ ਆਜੋ ਵੀਰ ਜੀ ਆਜੋ ਬਾਬਾ ਜੀ ਦਾ ਰਮਾਲਾ ਸਾਹਿਬ ਬਾਬਾ ਜੀ ਦਾ ਰਮਾਲੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਖੜੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਔਰ ਦੂਰੋਂ ਦੂਰੋਂ ਸੰਗਤਾਂ ਮੱਥਾ ਟੇਕਣ ਦੇ ਲਈ ਆਈਆਂ ਵਾਂ। ਔਰ ਅੱਜ ਅਸੀਂ ਵੀ ਗੁਰੂ ਸਾਹਿਬ ਦੇ ਘਰ ਹਾਜ਼ਰੀ ਲਵਾ ਕੇ ਆਸ਼ੀਰਵਾਦ ਲਿਆ। ਜਿੰਨੇ ਜੋਗੇ ਹੈਗੇ ਸੀ ਮਹਾਰਾਜ ਦੇ ਘਰ ਦੀ ਸੇਵਾ ਮਿਲੀ ਆ। ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।